ਸੋ ਸੋਨਾ ਦੀ ਕੀਮਤ ਨੇ ਅੱਜ ਸਾਰੇ ਰਿਕਾਰਡ ਤੋੜ ਦਿੱਤੇ ਨੇ। ਜੀ ਹਾਂ, 1 ਲੱਖ ਪਾਰ ਹੋਇਆ ਸੋਨਾ। ਸੋ 10 ਗ੍ਰਾਮ 24 ਕੈਰਟ ਸੋਨੇ ਦੀ ਕੀਮਤ 1,16,000 ਰੁਪਏ ਪਹੁੰਚੀ ਹੈ। ਸੋ ਸੋਨੇ ਦੀ ਕੀਮਤ ਵਧਣ ਪਿੱਛੇ ਦੇਸ਼ਾਂ ਦੇ ਵਿੱਚ ਟ੍ਰੇਡ ਵਾਰ ਹੁਣ ਮੁੱਖ ਕਾਰਨ ਵੇਖਣ ਨੂੰ ਮਿਲ ਰਿਹਾ ਹੈ। ਸੋ ਡਾਲਰ ਦੇ ਮੁਕਾਬਲੇ ਰੁਪਏ ਦੇ ਵਿੱਚ ਕਮਜ਼ੋਰ ਹੋਣ ਨਾਲ ਵੀ ਸੋਨੇ ਦੀ ਕੀਮਤ ਵਧੀ ਹੈ। ਸੋ ਸੋਨੇ ਦੀ ਕੀਮਤ ਨੇ ਅੱਜ ਸਾਰੇ ਰਿਕਾਰਡ ਤੋੜ ਦਿੱਤੇ ਨੇ। 1 ਲੱਖ ਪਾਰ ਹੋਇਆ ਹੈ ਸੋਨਾ। ਸੋ ਸੋਨੇ ਦੀ ਕੀਮਤ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ। 10 ਗ੍ਰਾਮ 24 ਕੈਰਟ ਸੋਨੇ ਦੀ ਕੀਮਤ 1,16,100 ਰੁਪਏ ਤੱਕ ਪਹੁੰਚ ਚੁੱਕੀ ਹੈ। ਸੋ ਸੋਨੇ ਦੀ ਕੀਮਤ ਪਿੱਛੇ ਦੇਸ਼ਾਂ ਦੇ ਵਿੱਚ ਟ੍ਰੇਡ ਵਾਰ ਜੋ ਹੁਣ ਵੇਖਣ ਨੂੰ ਮਿਲ ਰਹੀ ਹੈ, ਉਹ ਮੁੱਖ ਕਾਰਨ ਦੱਸਿਆ ਜਾ ਰਿਹਾ ਹੈ। ਡਾਲਰ ਦੇ ਮੁਕਾਬਲੇ ਰੁਪਏ ਦੇ ਕਮਜ਼ੋਰ ਹੋਣ ਨਾਲ ਵੀ ਸੋਨੇ ਦੀ ਕੀਮਤ ਵਧਦੀ ਨਜ਼ਰ ਆਈ ਹੈ। ਸੋ ਅੱਜ ਸੋਨਾ ਜੋ ਲੱਖ ਤੋਂ ਉੱਪਰ ਹੋ ਗਿਆ, ਸੋ ਜਿਸ ਦੀ ਰਿਕਾਰਡ ਜਿਸ ਨੇ ਅੱਜ ਸਾਰੇ ਤੋੜ ਦਿੱਤੇ ਨੇ। ਸੋ ਸੋਨੇ ਦੀ ਕੀਮਤ ਨੇ ਅੱਜ ਸਾਰੇ ਰਿਕਾਰਡ ਤੋੜ ਦਿੱਤੇ ਨੇ। 1 ਲੱਖ ਪਾਰ ਇਸ ਦੀ ਕੀਮਤ ਹੋਈ ਹੈ। ਸੋ 1 ਲੱਖ ਪਾਰ ਹੋ ਚੁੱਕਿਆ ਹੈ ਸੋਨੇ ਦੀ ਕੀਮਤ। ਸੋ ਸਾਰੇ ਰਿਕਾਰਡ ਅੱਜ ਟੁੱਟਦੇ ਨਜ਼ਰ ਆਏ ਨੇ, ਜਿਸ ਕਦਰ 10 ਗ੍ਰਾਮ 24 ਕੈਰਟ ਸੋਨੇ ਦੀ ਕੀਮਤ ਅੱਜ 1,16,000 ਰੁਪਏ ਤੱਕ ਪਹੁੰਚ ਚੁੱਕੀ ਹੈ। ਸੋ ਡਾਲਰ ਦੇ ਮੁਕਾਬਲੇ ਰੁਪਏ ਦੇ ਕਮਜ਼ੋਰ ਹੋਣ ਨਾਲ ਵੀ ਸੋਨੇ ਦੀ ਕੀਮਤ ਵਧੀ ਹੈ। ਉੱਥੇ ਦੇਸ਼ਾਂ ਦੇ ਵਿੱਚ ਜੋ ਟ੍ਰੇਡ ਵਪਾਰ ਵਾਰ ਵੇਖਣ ਨੂੰ ਮਿਲ ਰਹੀ ਹੈ, ਤਾਂ ਉਸ ਦਾ ਮੁੱਖ ਕਾਰਨ ਦੱਸਿਆ ਜਾ ਰਿਹਾ ਹੈ ਸੋਨੇ ਦੀ ਕੀਮਤ ਦਾ ਵਧਣਾ। ਸੋ ਸੋਨੇ ਦੇ ਰੇਟ ਨੇ, ਕੀਮਤ ਨੇ ਅੱਜ ਸਾਰੇ ਰਿਕਾਰਡ ਤੋੜ ਦਿੱਤੇ ਨੇ, ਜਿਸ ਕਦਰ ਲੱਖ ਤੋਂ ਉੱਪਰ ਪਹੁੰਚ ਗਈ ਹੈ ਇਸ ਦੀ ਕੀਮਤ ਸੋਨੇ ਦੀ। ਸੋ 1 ਲੱਖ 24 ਕੈਰਟ ਜੋ ਕਿ ਇਸ ਦਾ ਵੇਖਿਆ ਜਾ ਰਿਹਾ ਹੈ, ਪਾਰ ਹੋ ਚੁੱਕਿਆ ਹੈ। ਸੋ 10 ਗ੍ਰਾਮ 24 ਕੈਰਟ ਸੋਨੇ ਦੀ ਕੀਮਤ 1,16,000 ਰੁਪਏ ਤੱਕ ਪਹੁੰਚ ਚੁੱਕੀ ਹੈ। ਸੋ ਸਾਰੇ ਰਿਕਾਰਡ ਅੱਜ ਇਸਨੇ ਤੋੜ ਦਿੱਤੇ ਹੈ। ਸੋ ਸੋਨੇ ਦੀ ਕੀਮਤ ਵਧਣ ਦੇ ਪਿੱਛੇ ਦੇਸ਼ਾਂ ਦੇ ਵਿੱਚ ਟ੍ਰੇਡ ਵਾਰ ਇਸ ਦਾ ਮੁੱਖ ਕਾਰਨ ਦੱਸਿਆ ਜਾ ਰਿਹਾ ਹੈ। ਉਹਦੀ ਡਾਲਰ ਦੇ ਮੁਕਾਬਲੇ ਰੁਪਏ ਦੇ ਕਮਜ਼ੋਰ ਹੋਣ ਦੇ ਨਾਲ ਵੀ ਸੋਨੇ ਦੀ ਕੀਮਤ ਵਧੀ ਦੱਸੀ ਜਾ ਰਹੀ ਹੈ।
ਸੋਨੇ ਦੀ ਚਮਕ ਨੂੰ ਪਸੰਦ ਕਰਨ ਵਾਲਿਆਂ ਵਾਸਤੇ ਅੱਜ ਅਹਿਮ ਦਿਨ। ਖਾਸ ਤੌਰ ਤੇ ਪਹਿਲੀ ਵਾਰ ਹੋਇਆ ਇਤਿਹਾਸ ਕਿ ਸੋਨਾ ਜਿਹੜਾ ਉਹ 1 ਲੱਖ ਜਿਹੜਾ ਕਿ ਉਹ ਪਾਰ ਕਰ ਗਿਆ। ਇਸ ਵਕਤ ਮੈਂ ਜਲੰਧਰ ਵਿਖੇ ਖੜਾ ਵਾਂ, ਜਿੱਥੇ ਜ਼ਵੇਰੀ ਗੁਜਰਾਂਵਾਲਾ, ਜਿਹੜੇ ਪਿਛਲੇ 5 ਦਹਾਕਿਆਂ ਤੋਂ ਵੱਧ ਜਿਹੜਾ ਹੈ ਕਿ ਉਹ ਇਸ ਵਪਾਰ ਦੇ ਵਿੱਚ ਨੇ, ਚੌਥੀ ਪੀੜ੍ਹੀ ਇਸ ਵਕਤ ਮੇਰੇ ਨਾਲ ਨੇ। ਨੇਗੀ ਸਾਹਿਬ, ਅੱਜ ਮੁਬਾਰਕਾਂ ਦਈਏ ਜਾਂ ਅੱਜ ਇਤਿਹਾਸ ਦੇ ਪੱਖੋਂ ਇਸ ਦਿਨ ਨੂੰ ਯਾਦ ਕਰੀਏ, 1 ਲੱਖ ਪਾਰ ਹੋ ਗਿਆ ਸੋਨਾ, ਵਪਾਰ ਦੇ ਉੱਤੇ ਅਸਰ ਕਿਸ ਤਰੀਕੇ ਦਾ ਤੇ ਖਾਸ ਤੌਰ ਤੇ ਲੋਕਾਂ ਦਾ ਰੁਝਾਨ ਕੀ ਕਹਿੰਦਾ?
ਦੇਖੋ ਜੀ, ਮੁਬਾਰਕਾਂ ਦੇਣ ਵਾਲੀ ਗੱਲ ਤਾਂ ਹੈ, ਇਤਿਹਾਸ ਹੈ ਆਪਣੇ ਆਪ ਵਿੱਚ। ਅੱਜ $3500 ਕ੍ਰਾਸ ਕਰਕੇ 1,16,000 ਰੁਪਏ ਰੇਟ ਹੋ ਚੁੱਕਾ ਹੈ ਤੇ ਦੇਖੋ ਜੀ, ਇਹ ਹਿਸਟਰੀ ਕ੍ਰੀਏਟ ਕੀਤੀ ਹੈ ਅੱਜ ਗੋਲਡ ਨੇ ਆਪਣੇ ਆਪ 'ਚ।
ਜੀ।
ਤੇ ਜਿੱਥੋਂ ਤੱਕ ਦੀ ਗੱਲ ਕਰੀਏ, ਥੋੜਾ ਜਿਹਾ ਮੀਡੀਅਮ ਕਲਾਸ ਕਸਟਮਰ ਨੂੰ ਥੋੜਾ ਜਿਹਾ ਫਰਕ ਪਿਆ ਹੈ, but as a investment gold 'ਚ ਸਾਰੇ ਇਨਵੈਸਟ ਕਰਦੇ ਪਏ, ਚਾਹੇ ਥੋੜਾ ਕਰਨ, ਜ਼ਿਆਦਾ ਕਰਨ, 50,000 ਕਰਨ, ਲੱਖ ਕਰਨ, ਕਰਦੇ ਜ਼ਰੂਰ ਪਏ ਆ।
ਕਿਉਂਕਿ ਰਿਟਰਨ ਬਹੁਤ ਜ਼ਿਆਦਾ ਹੈ। ਹੋਰ ਕਿਸੇ ਵੀ, ਮਤਲਬ ਇੱਕ ਐਸਾ ਐਸੈਟ ਹੈ ਜਿਹਨੇ ਕਦੇ ਵੀ ਧੋਖਾ ਨਹੀਂ ਦਿੱਤਾ, ਵੱਧਦਾ ਹੀ ਗਿਆ ਤੇ ਵੱਧਦਾ ਹੀ ਰਹੇਗਾ।
ਇੱਕ ਨੇਗੀ ਸਾਹਿਬ, ਪਿੱਛੇ ਦੀ ਕਹਾਣੀ ਜਾਨਣਾ ਚਾਹਾਂਗਾ ਕਿ ਲੌਜਿਕ ਕੀ ਹੈ, ਕਿਉਂਕਿ ਆਮ ਲੋਕਾਂ ਨੂੰ ਨਹੀਂ ਸਮਝ ਆਉਂਦਾ, ਬਹੁਤ ਸਾਰੀਆਂ ਚੀਜ਼ਾਂ ਨੇ। ਤੁਸੀਂ ਐਜ਼ ਅ ਵਪਾਰੀ, ਇੰਨਾ ਜ਼ਿਆਦਾ ਰੇਟ ਹੋਣ ਦਾ ਕਾਰਨ ਕੀ ਹੈ? ਹਾਲਾਂ ਤੁਸੀਂ ਦਾਅਵਾ ਕਰਦੇ ਪਏ ਹੋਰ ਵੀ ਵਧੇਗਾ, ਉਹਦੀ ਵਜ੍ਹਾ ਕੀ ਹੈ?
ਦੇਖੋ ਜੀ, ਥੋੜਾ ਆਰਥੋਡਾਕਸ ਥਿੰਕਿੰਗ ਆਪਣੇ ਇੰਡੀਆ ਦੀ ਮੰਨੀਏ ਤੇ ਉਹ ਇਦਾਂ ਸਮਝਦੇ ਆ ਕਿ ਸ਼ਰਾਧਾਂ ਵਿੱਚ ਘਟ ਜਾਣਾ ਹੈ, ਨਰਾਤਿਆਂ 'ਚ ਵੱਧ ਜਾਣਾ, ਪਰ ਇਦਾਂ ਦਾ ਕੋਈ ਲਿੰਕ ਨਹੀਂ ਹੁੰਦਾ।
ਲੌਜੀਕਲ ਰੀਜ਼ਨ ਕੀ ਹੈ?
ਸਾਰਾ ਇੰਟਰਨੈਸ਼ਨਲ ਚੱਲਦਾ ਹੈ ਅਮਰੀਕਾ ਤੋਂ। ਅਮਰੀਕਾ ਦੇ ਟੈਰਿਫ ਰੇਟ ਕਰਕੇ, ਮਿਸਟਰ ਟਰੰਪ ਕਰਕੇ, ਜੋ ਵੀ ਹੈ ਇੱਧਰ ਉੱਧਰ ਗੋਲਡ ਦੀ ਹੁੰਦੀ ਵੀ। ਗੋਲਡ ਇੱਕ ਦੇਸ਼ ਦਾ ਬੇਸ ਹੁੰਦਾ ਤੇ ਠੀਕ ਹੈ ਨਾ, ਅਮਰੀਕਾ ਸਭ ਤੋਂ ਸੁਪਰ ਪਾਵਰ ਹੈ ਤੇ ਠੀਕ ਹੈ, ਉਹਨਾਂ ਦੇ ਹੀ ਇਹ ਸਭ ਕਰਕੇ, ਟੈਰਿਫ ਰੇਟ ਕਰਕੇ ਟਰੰਪ ਦੇ, ਜੋ ਵੀ ਇਹ ਸਭ ਕੁਝ ਅੱਜਕੱਲ ਚੱਲਦਾ ਪਿਆ, ਉਹਦੇ ਕਰਕੇ ਜੋ ਗੋਲਡ ਦੇ ਰੇਟ ਵਿੱਚ ਇਹ ਹਾਈਕ ਆਂਦੀ ਪਈ ਹੈ। ਦੇਖੋ, ਜੇ ਡਾਊਨਫਾਲ ਵੀ ਆਂਦੀ ਹੈ ਨਾ ਗੋਲਡ 'ਚ, ਉਹ ਫॉर the time ਆਂਦੀ ਹੈ, ਉਹ ਵੀ ਆਂਦੀ ਅਮਰੀਕਾ ਕਰਕੇ ਹੀ ਹੈ। ਬਟ ਆਫਟਰ ਆਲ ਜਦੋਂ ਅਸੀਂ ਦੇਖੀਏ, ਬੇਸ ਜਿਹੜਾ ਹੈ ਉਹਨਾਂ ਦਾ ਗੋਲਡ ਹੈ ਤੇ ਅਲਟੀਮੇਟਲੀ ਵੱਧਦਾ ਹੀ ਰਹਿਣਾ।
ਅੱਛਾ, ਤੁਹਾਡੇ ਵਾਸਤੇ ਮੁਬਾਰਕ ਹੈ। ਆਮ ਜਨ ਜਿਹੜੇ ਨੇ ਕਿ ਉਹ ਜ਼ਰੂਰ ਸੋਚਦੇ ਨੇ ਕਿ ਕਿਸ ਤਰੀਕੇ ਨਾਲ ਹੱਥ ਪੈਣਾ ਹੈ।
ਬਿਲਕੁਲ ਬਿਲਕੁਲ, ਮੀਡੀਅਮ ਕਲਾਸ ਨੂੰ ਥੋੜਾ ਫਰਕ ਹੈ, ਪਰ ਮੈਂ ਇੰਨਾ ਕਹਾਂਗਾ, ਤੁਸੀਂ ਚਾਹੇ 5000 ਕਰੋ, ਚਾਹੇ 10,000 ਕਰੋ, ਗੋਲਡ 'ਚ ਇਨਵੈਸਟ ਜ਼ਰੂਰ ਕਰੋ, ਤੁਹਾਨੂੰ ਔਖੇ ਵੇਲੇ ਜ਼ਰੂਰ ਕੰਮ ਆਏਗਾ।
ਠੀਕ। ਬਿਲਕੁਲ ਠੀਕ। ਇਸ ਵਕਤ ਮੇਰੇ ਨਾਲ ਸਵਰਨਕਾਰ ਸੰਘ ਦੇ ਪ੍ਰਧਾਨ ਜਿਹੜੇ ਨੇ ਕਿ ਉਹ ਜਲੰਧਰ ਦੇ ਇਸ ਵਕਤ ਮੇਰੇ ਕੋਲ ਮੌਜੂਦ ਨੇ। ਸਰਦਾਰ ਸਾਹਿਬ, ਤੇ ਮਾਰਕੀਟ ਦਾ ਟ੍ਰੈਂਡ ਹੁਣ ਕਿਹੜੇ ਪਾਸੇ ਵੱਲ ਜਾਂਦਾ ਅੱਗੇ ਦਿਖਾਈ ਦੇ ਰਿਹਾ ਵਾ?
ਦੇਖੋ, ਫਿਲਹਾਲ ਤੇ ਜੋ ਮਾਰਕੀਟ ਦਾ ਟ੍ਰੈਂਡ ਹੈ, ਉਹ ਤੇ ਦੇਖੋ ਗੋਲਡ ਦਾ ਰੇਟ ਤੇ ਜਿੰਨੀ ਦੇਰ ਤੱਕ ਟ੍ਰੇਡ ਵਾਰ ਖਤਮ ਨਹੀਂ ਹੋਣੀ, ਵਧੀ ਜਾਣਾ, ਫਲੈਕਚੁਏਟ ਹੁੰਦਾ ਰਹਿਣਾ।
ਇਦਾਂ ਹੀ ਫਲਕਚੁਏਟ ਹੁੰਦਾ ਰਹੇਗਾ।
ਹੁਣ ਪਿੱਛੇ ਜੇ ਰੌਲਾ ਪਿਆ ਸੀ ਕਿ ਸੋਨੇ ਦਾ ਭਾਅ 5500 ਆ ਜਾਣਾ ਤੇ ਗਾਹਕਾਂ ਨੇ ਧੜਾ ਧੜ ਸੋਨਾ ਵੇਚਤਾ। ਉਹ ਮੁੜ ਕੇ 8600, 8800 ਚ ਸੋਨਾ ਵਿਕ ਗਿਆ, ਉਹ ਮੁੜ ਕੇ ਰੇਟ ਹੀ ਨਹੀਂ ਆਇਆ। ਉਸ ਤੋਂ ਬਾਅਦ ਜਿਉਂ ਵਧਣ ਲੱਗਾ ਵਧਣ, ਹੁਣ ਗਾਹਕ ਵੀ ਪਰਚੇਜ਼ ਕਰਨ ਲੱਗਿਆ ਵੀ ਡਰ ਰਿਹਾ ਕਿਤੇ ਇੰਨਾ ਉੱਪਰ ਹਾਈ ਜਾ ਕੇ ਯਕਦਮ ਹੀ ਨਾ ਥੱਲੇ ਡਿੱਗ ਪਏ। ਗਾਹਕ ਦੀ ਸਥਿਤੀ ਵੀ ਡਾਵਾਂ ਡੋਲ ਹੀ ਹੈ, ਨਾ ਉਹ ਖਰੀਦ ਰਿਹਾ ਨਾ ਉਹ ਵੇਚ ਰਿਹਾ। ਇਸ ਕਰਕੇ ਬਾਜ਼ਾਰ 'ਚ ਕੰਮ ਬਿਲਕੁਲ ਬੰਦ ਪਿਆ। ਕੋਈ ਸਾਨੂੰ ਦੁਕਾਨਦਾਰਾਂ ਨੂੰ ਕੋਈ ਰੇਟ ਵਧੇਗਾ, ਕੋਈ ਲੈਣਾ ਦੇਣਾ, ਸਾਨੂੰ ਤੇ ਗਾਹਕ ਦੀ ਕਮਾਈ ਨਾਲ ਮਤਲਬ ਹੈ।
ਸਾਡੇ ਦਾ ਕੋਈ ਹੈ ਨਹੀਂ, ਤੁਹਾਨੂੰ ਗਾਹਕ ਦੀ ਆਮਦ ਦੇ ਨਾਲ ਹੀ ਭਾਗ ਹੈ। ਹਾਂ,
ਗਾਹਕ ਆਏ, ਭਾਵੇਂ ਉਹ ਲੈਣ ਵਾਲਾ ਆਏ, ਭਾਵੇਂ ਉਹ ਵੇਚਣ ਵਾਲਾ ਆਏ, ਗਾਹਕ ਤੇ ਆਉਣਾ ਚਾਹੀਦਾ। ਗਾਹਕ ਬਿਲਕੁਲ ਰੁਕ ਗਿਆ, ਨਾ ਉਹ ਲੈ ਰਿਹਾ ਨਾ ਉਹ ਵੇਚ ਰਿਹਾ ਇਸ।
ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਮੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।